ਕਮਾਲ ਵੀ ਅੰਦਰ ਆ ਕੇ ਟਾਰਗੇਟ ਕਰਕੇ ਸਾਹਮਣੇ ਉਹੀ ਉੱਥੇ ਹੀ ਆਉਂਦੇ ਨੇ ਜਿੱਥੇ ਸਮਾਨ ਪਿਆ ਹੁੰਦਾ ਹੈ, ਹੋਰ ਪਾਸੇ ਨਹੀਂ ਕੁਛ ਛੇੜਦੇ। ਇੱਥੇ ਕਿਵੇਂ ਚੋਰੀ ਹੋਈ ਹੈ ਉਹ ਵੀ ਦੱਸਦੇ ਆ, ਚੋਰੀ ਕਿਹਦੇ ਘਰੇ ਹੋਈ ਹੈ। ਤਾਂ ਤੁਸੀਂ ਸੁਣ ਕੇ ਇੰਨੇ ਜ਼ਿਆਦਾ ਹੈਰਾਨ ਹੋ ਜਾਓਗੇ ਵੀ ਟਾਰਗੇਟ ਜਿਹੜਾ ਇਹ ਮਕਾਨ ਕਰਿਆ ਹੈ, ਕਿਉਂ ਜੀ, ਨਾਨਕੇ ਘਰ ਚੋਰੀ ਹੋਈ ਹੈ, ਮੁੱਖ ਮੰਤਰੀ ਸਾਹਿਬ ਦੇ ਨਾਨਕੇ ਘਰ ਚੋਰੀ ਹੋਈ ਹੈ। ਉੱਪਰ ਦੀ ਜਾ ਕੇ ਫਿਰ ਵਿੰਡੋ ਬਾਹਰੋਂ ਪੱਟੀ ਹੈ। ਉਹ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨਾਲ ਰਿਸ਼ਤੇਦਾਰੀ ਵੀ ਪੈਂਦੀ ਹੈ।
ਉਹ ਇਸ ਨਾਨਕੇ ਪਰਿਵਾਰ ਚ ਹੀ ਆਏ ਅਸੀਂ, ਉਰੇ ਘਰਾਂ ਚ ਨਾਨਕੇ ਨੇ।
ਅੱਛਾ, ਘਰਾਂ ਚ ਨਾਨਕੇ ਪਰਿਵਾਰ ਚ ਹੀ ਨੇ।
ਹਾਂ ਹਾਂਜੀ, ਅਠਾਰਾਂ ਤੋਲੇ ਸੋਨਾ ਹੋਇਆ, ਪੰਦਰਾਂ ਤੋਲੇ ਉਹ ਅਲਮਾਰੀ ਚ ਤੀਗਾ ਤੇ ਤਿੰਨ ਤੋਲੇ ਇਹ ਚ ਤੀਗਾ ਤੇ ਲੱਖ ਰੁਪਇਆ ਕੈਸ਼ ਤੀਗਾ।
ਠੀਕ, ਅਠਾਰਾਂ ਤੋਲੇ ਸੋਨਾ, ਇੱਕ ਲੱਖ ਰੁਪਈਆ ਕੈਸ਼।
ਕੈਸ਼
ਕੀ ਕੀ ਬਣਿਆ ਹੋਇਆ ਸੀ ਵੈਸੇ?
ਉਹਦੇ ਵਿੱਚ ਜਿਹੜਾ ਉਹ ਅਠਾਰਾਂ ਤੋਲਿਆਂ ਦੇ ਵਿੱਚੋਂ ਦੀ ਉਹਦੇ ਵਿੱਚ ਦੋ ਤਾਂ ਸੈੱਟ ਤੀਗੇ, ਰਾਣੀ ਹਾਰ ਕਹਿ ਦਿੰਦੇ ਆਪਾਂ, ਤੇ ਇਹ ਦੋ ਵੀ ਮਤਲਬ ਚਾਰ ਚੂੜੀਆਂ ਤੀਗੀਆਂ।
ਰਾਣੀ ਹਾਰ। ਹਾਂਜੀ ਮਾਤਾ ਜੀ, ਕੋਈ ਪਤਾ ਲੱਗਿਆ?
ਸਾਨੂੰ ਤਾਂ ਕੁਛ ਪਤਾ ਨਹੀਂ ਲੱਗਿਆ।
ਹਾਂਜੀ, ਕੋਈ ਪਤਾ ਨਹੀਂ ਲੱਗਿਆ ਜੀ।
ਹਾਂ, ਸਾਨੂੰ ਤਾਂ ਚਾਰ ਵਜੇ ਦੇਖਿਆ ਜਦੋਂ ਗੇਟ ਗੂਟ ਖੁੱਲੇ ਪਏ।
ਅੱਛਾ, ਸਵੇਰੇ ਰਾਤ ਨੂੰ ਚਾਰ ਕਿ ਕਹੀਏ ਸਤਾਰਾਂ ਅਠਾਰਾਂ ਤੋਲੇ ਸੋਨਾ ਲੈ ਗਏ।
ਹਾਂ, ਲੈ ਗਏ।
ਤੁਹਾਨੂੰ ਕੋਈ ਪਤਾ ਲੱਗਿਆ ਰਾਤ ਕੀ?
ਹਾਂਜੀ, ਸਾਨੂੰ ਸਵੇਰੇ ਚਾਰ ਵਜੇ ਪਤਾ ਲੱਗਿਆ ਜੀ, ਚਾਚਾ ਜੀ ਨੇ ਉਠਾਇਆ, ਉਦੋਂ ਸਾਨੂੰ ਪਤਾ ਲੱਗਾ ਉਸ ਤੋਂ।
ਹਾਂ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਸੁਨਾਮ ਖਡਿਆਲ ਰੋਡ, ਜਗਤਪੁਰਾ ਵੱਜਦਾ ਇਹ। ਇੱਥੇ ਸਾਬਕਾ ਸਰਪੰਚ ਸਰਦਾਰ ਗੁਰਜੰਟ ਸਿੰਘ ਦੇ ਘਰੇ ਚੋਰੀ ਹੋਈ ਹੈ ਰਾਤ। ਲਗਭਗ ਵੀਹ ਤੋਲੇ ਸੋਨਾ ਦੱਸਿਆ ਜਾ ਰਿਹਾ ਹੈ, ਨਗਦੀ ਕੈਸ਼ ਵੀ। ਗੱਲਬਾਤ ਵੀ ਕਰਾਂਗੇ ਵੀ ਕਿਵੇਂ ਆਏ, ਕਿਹੜੇ ਟਾਈਮ ਚੋਰੀ ਹੋਈ ਹੈ, ਕੋਈ ਕੈਮਰਿਆਂ ਦੇ ਵਿੱਚ ਆਇਆ ਹੈ, ਕੀ ਪਤਾ ਲੱਗਿਆ ਹੈ, ਪਰ ਹਜੇ ਤੱਕ ਕੋਈ ਫੜਿਆ ਤਾਂ ਗਿਆ ਨਹੀਂ। ਪਰ ਦੂਜੀ ਗੱਲ, ਜਿਵੇਂ ਆਪਾਂ ਪ੍ਰਸ਼ਾਸਨ ਨੂੰ ਕਹਿ ਦਿੰਦੇ ਹਾਂ, ਪ੍ਰਸ਼ਾਸਨ ਨੂੰ ਜੇ ਕਹੀਏ ਘਰ ਘਰ ਤਾਂ ਬਹਿੰਦਾ ਨਹੀਂ, ਸਾਡੇ ਵੀ ਫਰਜ਼ ਨੇ ਰਾਤ ਨੂੰ ਅੰਦਰ ਆ ਕੇ ਟਾਰਗੇਟ ਕਰਕੇ ਚੋਰੀ ਕਰਕੇ ਲੈ ਜਾਂਦੇ ਨੇ। ਤੁਸੀਂ ਇਹ ਦੇਖੋ ਕਮਾਲ ਵੀ ਅੰਦਰ ਆ ਕੇ ਟਾਰਗੇਟ ਕਰਕੇ ਸਾਹਮਣੇ ਉਹੀ ਉੱਥੇ ਹੀ ਆਉਂਦੇ ਨੇ ਜਿੱਥੇ ਸਮਾਨ ਪਿਆ ਹੁੰਦਾ ਹੈ। ਚੋਰੀ ਕਿਹਦੇ ਘਰੇ ਹੋਈ ਹੈ ਤਾਂ ਤੁਸੀਂ ਸੁਣ ਕੇ ਇੰਨੇ ਜ਼ਿਆਦਾ ਹੈਰਾਨ ਹੋ ਜਾਓਗੇ ਵੀ ਟਾਰਗੇਟ ਜਿਹੜਾ ਇਹ ਮਕਾਨ ਕਰਿਆ ਹੈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਨਾਨਕੇ ਪਿੰਡ, ਕਿਉਂ ਜੀ, ਨਾਨਕੇ ਘਰ ਚੋਰੀ ਹੋਈ ਹੈ। ਮੁੱਖ ਦੋਸਤੋ, ਆਹ ਕੋਠੀ ਹੈਗੀ ਜਿੱਥੇ ਚੋਰੀ ਹੋਈ ਹੈਗੀ, ਕਿਵੇਂ ਹੋਈ ਹੈ, ਕਿੱਥੋਂ ਦੀ ਚੜੇ ਨੇ, ਤੁਹਾਨੂੰ ਪੂਰੀ ਗੱਲਬਾਤ ਦਿਖਾਵਾਂਗੇ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇਕੱਠੀਆਂ ਕੋਠੀਆਂ ਨੇ ਉਰੇ ਕਾਫੀ, ਸਾਬਕਾ ਸਰਪੰਚ ਵੀ ਰਹੇ ਨੇ ਇਹ ਜਗਤਪੁਰਾ ਸੁਨਾਮ ਦੇ। ਦੇਖ ਸਕਦੇ ਹੋ ਤਸਵੀਰਾਂ ਵੀ ਇੱਥੇ ਜਿਹੜਾ ਕੁਝ ਹੋਇਆ ਅੰਦਰ ਤੁਹਾਨੂੰ ਦਿਖਾਉਣੇ ਆ ਵੀ ਪੂਰੀ ਘਟਨਾ ਨੂੰ ਅੰਜਾਮ ਕਿਵੇਂ ਦਿੱਤਾ ਚੋਰਾਂ ਨੇ। ਇੱਥੋਂ ਦੀ ਆਏ ਨੇ, ਪੂਰੀ ਗੱਲਬਾਤ ਕਰਦੇ ਆ, ਮਾਲਕ ਖੜੇ ਨੇ ਘਰ ਦੇ। ਹਾਂਜੀ ਵੀਰ ਜੀ। ਹਾਂਜੀ ਹਾਂ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਪਿਆਰ ਸਿੰਘ ਹੈ।
ਗੁਰਪਿਆਰ ਸਿੰਘ, ਮਾੜਾ ਜਿਹਾ ਉੱਚੀ। ਇਹ ਜਗਤਪੁਰਾ ਵੱਜਦਾ ਹੈ।
ਹਾਂਜੀ ਹਾਂ।
ਤੇ ਕਿਵੇਂ ਹੋਈ ਹੈ ਘਟਨਾ ਨੂੰ ਕੋਈ ਪਤਾ ਲੱਗਿਆ ਤੁਹਾਨੂੰ?
ਇਹ ਰਾਤ ਤਕਰੀਬਨ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਦੇ ਟਾਈਮ ਦੇ ਵਿੱਚ ਵਿੱਚ ਹੋਈ ਹੈ ਇਹ ਘਟਨਾ।
ਤੁਹਾਨੂੰ ਕੋਈ ਬਿੜਕ ਆਈ ਥੋੜੀ ਮੋਟੀ?
ਨਹੀਂ, ਕੋਈ ਵਿੜਕ ਨਹੀਂ ਆਈ ਸਾਨੂੰ। ਸਾਨੂੰ ਤਾਂ ਸਵੇਰੇ ਤਿੰਨ ਵੱਜ ਕੇ ਵੀਹ ਪੱਚੀ ਮਿੰਟਾਂ 'ਤੇ ਪਤਾ ਲੱਗਿਆ ਹੈਗਾ। ਉਹ ਵੀ ਮੇਰਾ ਚਾਚਾ ਜੀ ਬਾਥਰੂਮ ਕਰਨ ਵਾਸਤੇ ਉੱਠੇ, ਸਾਨੂੰ ਉਦੋਂ ਪਤਾ ਲੱਗਿਆ ਵੀ ਆਪਣੇ ਘਰੇ ਚੋਰੀ ਹੋ ਗਈ।
ਹਾਂ, ਠੀਕ ਹੈ, ਚੋਰੀ ਹੋ ਗਈ।
ਹਾਂ,
ਕਿੱਥੇ ਹੋਈ ਹੈ, ਕਿੱਥੋਂ ਦੀ ਆਏ ਮੇਨ ਕੋਈ?
ਇਹ ਉੱਪਰੋਂ ਕੋਠੇ ਉੱਪਰ ਦੀ ਆਏ ਨੇ, ਕੋਠੀ ਦੇ ਬੈਕ ਸਾਈਡ ਦੀ ਵਿੰਡੋ ਪੱਟ ਕੇ ਤੇ ਪੌੜੀ, ਇਹ ਆ ਪੌੜੀਆਂ ਉੱਤਰ ਕੇ।
ਹਾਂ, ਤੇ ਆਹ ਰਸਤੇ ਆਏ ਨੇ। ਦੇਖ ਸਕਦੇ ਹੋ ਜੀ, ਸ਼ਾਇਦ ਪ੍ਰਸ਼ਾਸਨ ਨੇ ਲਾਇਆ ਹੋਊ ਮੰਜਾ ਹੈ
ਨਹੀਂ, ਉਹ ਉੱਪਰ। ਹਾਂਜੀ,
ਤੇ ਕੋਈ ਚਲੋ ਵੀ ਹੱਥ ਪੈਰ ਨਾ ਲੱਗੇ। ਦੇਖ ਸਕਦੇ ਹੋ ਦੋਸਤੋ, ਇੱਥੋਂ ਦੀ ਉੱਪਰ ਦੀ ਜਾ ਕੇ ਫਿਰ ਵਿੰਡੋ ਬਾਹਰੋਂ ਪੱਟੀ ਹੈ?
ਵਿੰਡੋ ਪੱਟ ਕੇ ਮੋਟੇ ਬਾਜੂ ਨਾਲ ਵਿੰਗਾ ਕੱਟ ਕਰਕੇ ਉਹ ਪੱਟ ਕੇ ਬੰਦਾ ਵਿੱਚ ਦੀ ਲੰਘ ਕੇ ਆ ਕੇ ਪੂਰੇ ਗੇਟ ਖੋਲ੍ਹੇ ਨੇ, ਲੋਕ ਲੱਗੇ ਹੋਏ ਸੀ, ਅੰਦਰੋਂ ਕੁੰਡੀਆਂ ਲੱਗੀਆਂ ਹੋਈਆਂ ਸੀ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਆਪਣੀ ਫਿਰ ਆਪਣਾ ਜੋ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨਾਲ ਰਿਸ਼ਤੇਦਾਰੀ ਵੀ ਪੈਂਦੀ ਹੈ?
ਉਹ ਇਸ ਨਾਨਕੇ ਪਰਿਵਾਰ 'ਚ ਹੀ ਆਏ ਅਸੀਂ, ਉਰੇ ਘਰਾਂ 'ਚ ਨਾਨਕੇ ਨੇ।
ਅੱਛਾ, ਘਰਾਂ ਚ ਨਾਨਕੇ ਪਰਿਵਾਰ ਚ ਹੀ ਨੇ।
ਹਾਂ ਹਾਂਜੀ,
ਠੀਕ, ਬਿਲਕੁਲ। ਤੇ ਪ੍ਰਸ਼ਾਸਨ ਆਇਆ ਸੀਗਾ, ਕੀ ਕਹੇ ਪ੍ਰਸ਼ਾਸਨ ਨੇ?
ਉਹ ਉਹਨਾਂ ਨੇ ਪੂਰਾ ਸਾਨੂੰ ਉਹ ਦਿੱਤਾ, ਅਹਿਸਾਸ ਦਿੱਤਾ ਵੀ ਅਸੀਂ ਪੂਰਾ ਕੰਮ ਕਰ ਰਹੇ ਹੈਗੇ, ਟੀਮਾਂ ਦੋ ਹੋਰ ਵੀ ਆ ਰਹੀਆਂ ਨੇਗੀਆਂ, ਐਸ ਐਚ ਓ ਸਾਹਿਬ ਵੀ ਆਏ ਸੀਗੇ, ਵੀ ਅਸੀਂ ਸੋ ਛੇਤੀ ਤੋਂ ਛੇਤੀ ਤਫਤੀਸ਼ ਕਰਕੇ ਵੀ ਦੋਸ਼ੀਆਂ ਨੂੰ ਫੜ ਲਾਂਗੇ।
ਠੀਕ ਹੈ। ਅੱਛਾ, ਕੀ ਕੁਛ ਚੋਰੀ ਹੋਇਆ? ਆਜੋ ਮਾੜਾ ਜਿਹਾ ਉੱਥੇ ਹੀ ਆਜੋ। ਤੇ ਚੋਰੀ ਕੀ ਕੀ ਹੋਇਆ?
ਸਾਡਾ ਜੀ ਅਠਾਰਾਂ ਤੋਲੇ ਸੋਨਾ ਹੋਇਆ, ਪੰਦਰਾਂ ਤੋਲੇ ਉਹ ਅਲਮਾਰੀ 'ਚ ਸੀਗਾ ਅਤੇ ਤਿੰਨ ਤੋਲੇ ਇਹ 'ਚ ਸੀਗਾ ਅਤੇ ਲੱਖ ਰੁਪਇਆ ਕੈਸ਼ ਸੀਗਾ।
ਠੀਕ, ਅਠਾਰਾਂ ਤੋਲੇ ਸੋਨਾ, ਇੱਕ ਲੱਖ ਰੁਪਈਆ ਕੈਸ਼।
ਕੈਸ਼
ਕੀ ਕੀ ਬਣਿਆ ਹੋਇਆ ਸੀ ਵੈਸੇ?
ਉਹਦੇ ਵਿੱਚ ਜਿਹੜਾ ਉਹ ਅਠਾਰਾਂ ਤੋਲਿਆਂ ਦੇ ਵਿੱਚੋਂ ਦੀ ਉਹਦੇ ਵਿੱਚ ਦੋ ਤਾਂ ਸੈੱਟ ਸੀਗੇ, ਰਾਣੀ ਹਾਰ ਕਹਿ ਦਿੰਦੇ ਆਪਾਂ, ਅਤੇ ਇਹ ਦੋ ਵੀ ਮਤਲਬ ਚਾਰ ਚੂੜੀਆਂ ਸੀਗੀਆਂ, ਕੰਨਾਂ ਦੇ ਟੌਪਸ ਸੀਗੇ ਅਤੇ ਚੈਨੀਆਂ ਸੀਗੀਆਂ, ਅਤੇ ਇੱਧਰਲੇ ਦੇ ਵਿੱਚ ਇੱਕ ਸਿੰਪਲ ਕੰਨਾਂ ਦੇ ਵਿੱਚ ਪਾਉਣ ਵਾਲੇ ਉਹ ਸੀਗੇ ਅਤੇ ਇੱਕ ਚੈਨੀ ਤੀ ਅਤੇ ਬੱਚਿਆਂ ਦੇ ਪੰਜੀਰੀ ਵਾਸਤੇ ਉਹ ਗਜਰੇ ਜਿਹੇ ਸੀਗੇ।
ਰਾਣੀ ਹਾਰ, ਠੀਕ ਹੈ, ਗਾਜਰੇ ਜੀ ਸੀਗੇ।
ਹਾਂਜੀ, ਉਹ ਅਲਮਾਰੀ 'ਚ ਅਤੇ ਆਹ ਅਲਮਾਰੀ 'ਚ ਦੋਵਾਂ 'ਚ ਸੀ।
ਤੇ ਆਹ ਅਲਮਾਰੀ ਚ ਸੀ ਸਾਰਾ ਸਮਾਨ? ਦੋਵਾਂ ਚ ਸੀ।
ਇੱਕ ਆਹ ਪੇਟੀ 'ਚ ਕੈਸ਼ ਸੀਗਾ, ਲੱਖ ਰੁਪਇਆ ਇਹਦੇ ਵਿੱਚ ਕੈਸ਼ ਸੀ।
ਦੇਖ ਸਕਦੇ ਹੋ ਦੋਸਤੋ, ਆਹ ਪੇਟੀ 'ਚ ਲੱਖ ਰੁਪਈਆ ਤਾਂ ਹੈਗਾ ਸੀ ਕੈਸ਼, ਇਹ ਪੇਟੀ 'ਚੋਂ ਲੈ ਗਏ। ਸ਼ਾਇਦ ਉਹ ਸਾਹਮਣੇ ਪਾੜਿਆ ਹੋਇਆ ਹੈ, ਦੇਖ ਸਕਦੇ ਹੋ ਸਾਹਮਣੇ, ਹੱਥ ਲਾਉਣਾ ਨਹੀਂ ਹਜੇ ਕਿਉਂਕਿ ਜਾਂਚ ਦਾ ਵਿਸ਼ਾ ਹੈ।
ਹਾਂਜੀ ਹਾਂ,
ਤੇ ਦੇਖ ਸਕਦੇ ਹੋ ਸਾਹਮਣੇ ਵੀ ਇੱਥੋਂ ਤਾਂ ਲੱਖ ਰੁਪਈਆ ਲੈ ਗਏ। ਇੱਥੇ ਪੰਦਰਾਂ ਤੋਲੇ ਸੀ, ਇਹ ਅਲਮਾਰੀ 'ਚ ਸੀ ਪੰਦਰਾਂ ਤੋਲੇ।
ਪੰਦਰਾਂ ਜੀ।
ਦੇਖੋ ਤੁਸੀਂ ਕੋਠੀ 'ਚ, ਬੰਦ ਕੋਠੀ 'ਚੋਂ ਲੈ ਗਏ। ਬ- ਜਿੱਧਰ ਦੀ ਆਏ ਨੇ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹਜੇ ਪ੍ਰਸ਼ਾਸਨ ਵੱਲੋਂ ਚਲੋ ਜਾਂਚ ਇਨਕੁਆਰੀ ਚੱਲ ਰਹੀ ਹੈ। ਤੇ ਇਹ 'ਚ ਸੀ ਤਿੰਨ ਤੋਲੇ,
ਛੇ
ਹਾਂਜੀ,
ਤਿੰਨ ਹੈ ਜੀ,
ਛੋਟੀ ਜਵਾਕੜੀ ਦਾ ਗੱਲਾ ਦੀ ਪੰਜ ਸੱਤ ਹਜ਼ਾਰ ਰੁਪਏ ਦੇ ਉਹ ਵੀ ਭੰਨ ਕੇ ਲੈ ਗਏ।
ਉਹ ਵੀ ਲੈ ਗਏ। ਦੇਖੋ ਕਮਾਲ ਦੀ ਗੱਲ ਬਾਈ ਜੀ, ਤੁਸੀਂ ਸਾਰੇ ਖੜੇ ਹੋ ਵੀ ਦੇਖੋ ਲੱਖ ਰੁਪਈਆ ਇਹ 'ਚ ਤੀ, ਇਹ 'ਚ ਇਹ ਟਾਰਗੇਟ ਕਰਿਆ, ਅਲਮਾਰੀ ਤੀ ਉਹ ਟਾਰਗੇਟ ਕਰੀ, ਤੇ ਉਹ ਅਲਮਾਰੀ ਤੀ ਉਹ ਕਰੀ, ਗੱਲਾ ਤੀ ਅੱਠ ਹਜ਼ਾਰ ਉਹ ਕਿੱਥੇ ਪਿਆ ਤੀ, ਉਹ ਟਾਰਗੇਟ ਕਰਿਆ, ਬਾਕੀ ਹੋਰ ਕੁਝ ਨਹੀਂ ਛੇੜਿਆ,
ਉਹ ਵੀ ਇਸੇ 'ਚ ਸੀਗਾ। ਨਹੀਂ ਨਹੀਂ, ਬਸ ਉਹ ਬੈ- ਉਹ ਕੱਲਾ ਉਹ ਉੱਤੋਂ ਉਹ ਖੋਲਿਆ ਹੋਇਆ ਸੀਗਾ, ਟਰੰਕ ਖੋਲਿਆ।
ਬਸ ਕੱਲਾ ਟਰੰਕ ਹੈ। ਗੋਲਕ ਚੋਂ ਵੀ ਲੈ ਗਏ। ਦੇਖੋ ਅਲਮਾ, ਦੇਖੋ ਕੋਠੀ, ਉਹ ਕਮਰੇ ਦਾ ਗੇਟ ਆ ਗਿਆ ਜੀ ਸਾਹਮਣੇ ਨੀਚੇ ਦੇਖੋ, ਉੱਪਰ ਦੀ ਇੱਥੋਂ ਦੀ ਆ ਕੇ ਤੁਸੀਂ ਆਪ ਲਾ ਲਓ ਵੀ ਇੱਧਰੋਂ ਆਏ ਨੇ ਜੀ, ਇੱਧਰੋਂ ਆਏ ਨੇ। ਅੱਛਾ, ਆ ਸੀ ਜੀ,
ਆਪ ਇੱਧਰ ਦੀ ਆਏ ਨੇ ਭੰਨ ਕੇ,
ਪਹਿਲਾਂ ਆ ਤੋੜਿਆ, ਇਹਦੇ ਵੀ ਖੁੱਲਿਆ ਨਹੀਂ ਗੇਟ।
ਇਹਦੇ ਵਿੱਚ ਦੀ ਆਹ ਉਰੋਂ ਭੰਨ ਕੇ ਆਦੇ ਕੱਢ ਕੇ ਉਹ ਬਾਜੂਆਂ ਨਾਲ ਭੰਨੇ ਇਹਨਾਂ ਨੇ, ਆਹ ਬਾਜੂ ਪਏ ਨੇ ਜਿਹੜੇ
ਹਾਂ,
ਇਹ ਬਾਜੂ ਫਾਰਮ ਤੋਂ ਆਏ ਨੇ, ਡੇਅਰੀ
ਅੱਛਾ ਇਹ ਬਾਜੂ ਤੁਹਾਡੀ ਸੀ।
ਉਧਰੋਂ ਫਾਰਮ ਚੋਂ ਚੱਕ ਕੇ ਲਿਆਏ ਨੇ ਇਹ ਬਾਜੂ। ਹਾਂ, ਉਹ ਫਾਰਮ ਆ ਗਿਆ
ਇਹ ਸਾਡੇ ਉਹ ਡੈਰੀ ਫਾਰਮ 'ਚ ਪਏ ਨੇਗੇ ਬੈਕ ਸਾਈਡ।
ਦੇਖ ਸਕਦੇ ਹੋ ਜੀ, ਡੇਅਰੀ ਫਾਰਮ ਚੋਂ ਲੈ ਕੇ ਆਏ ਨੇ, ਇੱਥੋਂ ਬਾਜੂ ਚੱਕ ਕੇ, ਇਹਨਾਂ ਦੇ ਬਾਜੂ ਨੇ। ਫਿਰ ਚੜੇ ਕਿੱਥੋਂ ਦੀ ਨੇ ਬਈ? ਅੱਛਾ ਅੱਛਾ, ਉੱਥੋਂ ਦੀ ਚੜੇ ਨੇ ਜੀ।
ਆ ਜਾ ਅੱਗੇ ਦਿਖਾਇਆ ਰਸੋਈ ਤੋਂ ਹੀ ਚੜੇ ਨੇ।
ਰਸੋਈ ਬਣੀ ਹੋਈ ਆ ਡੇਅਰੀ ਫਾਰਮ 'ਚ ਜਿਹੜੀ, ਕੋਈ ਪੂਰਾ ਨੂੰ ਨਹੀਂ ਪਤਾ ਲੱਗਿਆ,
ਨਾ ਉਹਨਾਂ ਨੂੰ ਕੋਈ ਨਹੀਂ ਪਤਾ ਲੱਗਿਆ ਜੀ।
ਉਹ ਕੁੱਤਾ ਜੀ ਸਾਹਮਣੇ ਨਹੀਂ, ਉਹ ਭੌਂਕਦਾ, ਉਹਨੇ ਭੌਂਕਿਆ ਜਮਾਂ।
ਉਹ ਕੁੱਤਾ ਹੈ, ਉਹ ਵੀ ਨਹੀਂ ਭੌਂਕਿਆ।
ਕੁੱਤਾ ਵੀ ਨਹੀਂ ਭੌਂਕਿਆ। ਕੁੱਤਾ ਕਿਹੜਾ ਹੈ? ਜਰਮਨ ਹੈ? ਹਾਂ, ਜਰਮਨ ਹੈ ਇਹ ਤਾਂ।
ਹਲੇ ਵੀ ਨਹੀਂ ਉਹਨੂੰ ਪਤਾ ਲੱਗਦਾ, ਬੌਲਾ ਜਿਹਾ ਹੋਇਆ।
ਉਹਨੂੰ ਹਲੇ ਵੀ ਨਹੀਂ ਪਤਾ
ਫਿਰ ਸੰਘਾ ਨਾ ਦਿੱਤਾ ਹੋਵੇ ਕੁਛ,
ਹਾਂ, ਸਪਰੇਅ ਕਰੀ ਹੋਊ, ਉੱਥੋਂ ਬਾਜੂ ਲਏ ਨੇ ਚੱਕ ਕੇ ਜੀ।
ਸਪਰੇਅ ਕਰਤੀ ਹੋਊ।
ਤੜਕੇ ਦਾ ਸੁਸਤੇ ਪੈ।
ਨਾਲ ਇਹਨਾਂ ਨਾਲ ਦੇਖੋ ਕੰਮ ਇਹਨਾਂ ਨਾਲ ਕਰਿਆ, ਕਿੰਨੇ ਮੋਟੇ ਬਾਲੇ ਨੇ, ਦੇਖ ਸਕਦੇ ਹੋ।
ਆ ਜਾ
ਇੱਥੋਂ ਦੀ ਐਂਟਰੀ ਕਰੀ ਹਨਾ ਕਿਰਪਾ।
ਬਿਲਕੁਲ, ਹਾਂ,
ਭੰਨਿਆ ਜੀ ਇਹ ਸੀਸਾ,
ਸੀਸਾ
ਹਾਂ ਵੀਰੇ, ਇੱਥੋਂ ਦੀ।
ਗ੍ਰਿਲ ਕੱਢ ਕੇ ਵਿੱਚ
ਕੁਰਸੀ ਦੇ
ਇਹਦੇ ਵਿੱਚ ਦੀ ਦੇਖੋ ਕਿੰਨੀ ਕਹੇ ਵੀ ਵਿੱਚ ਦੀ ਬੰਦਾ ਲੰਘ ਕੇ ਇੱਥੋਂ ਦੀ ਆ ਕੇ, ਆ ਦੇਖੋ ਭੰਨਿਆ ਹੋਇਆ ਰੇਤਾ ਜਾਂ ਦੀਂਦਾ ਆਪਾਂ ਨੂੰ ਖਿੰਡਿਆ ਪਿਆ।
ਹੱਥ ਨਾਲ ਲਾਈ।
ਆਹ ਦੇਖੋ, ਆਹ ਪੈਰ ਪੱਟਿਆ ਹੋਇਆ ਇਹ ਵਿੱਚ ਕਰਕੇ ਤਾਂ ਸਪੈਸ਼ ਹਾਂ, ਗ੍ਰਿਲ ਕੱਢ ਕੇ।
ਇੱਕ। ਅੱਛਾ, ਗ੍ਰਿਲ ਕੱਢਤੀ ਵਿੱਚੋਂ, ਖੜਕਾ ਤਾਂ ਹੋਇਆ ਹੂ ਯਾਰ, ਹਨਾ?
ਹਾਂ।
ਆ ਦੇਖੋ ਵੀ ਇੱਕ ਗ੍ਰਿਲ ਕੱਢੀ ਹੋਈ ਆ ਵਿੱਚੋਂ।
ਹੂੰ।
ਆ ਆ ਪਈ ਹੈ ਜੀ ਇੱਕ,
ਆਹ ਤੇ ਗ੍ਰਿਲ ਆ ਰੱਖ ਗਏ ਸਰ।
ਆ ਆ ਪਈਆਂ ਦੋ ਕੱਢੀਆਂ।
ਆ ਸ਼ੀਸ਼ਾ ਪਿਆ ਗਰਿੱਲ ਦਾ ਜਿਹੜਾ ਕੱਢ ਕੇ ਸਿੱਟੇ ਇਹਨਾਂ ਨੇ।
ਆ ਪਿਆ ਜੀ ਗ੍ਰਿਲ ਕੱਢੀ ਹੋਈ।
ਆਪ ਵੀ ਪਈ ਤੇ
ਹੱਲੇ ਵੀ ਫਿਰ ਫਰਕ ਪੈ ਗਿਆ ਬਸ ਬਾਈ ਜੀ ਕਿੱਥੇ ਆਹ ਲਾ ਲਓ ਵੀ ਇੱਥੋਂ ਉੱਤਰ ਕੇ ਇੱਥੋਂ ਲੈ ਗਏ।
ਸਾਹਮਣੇ ਕਮਰੇ
ਆ ਦੇ ਕੁੰਡਾ ਤੋੜੇ ਦੀ।
ਲੱਗਦੀ।
ਕੰਨਾ ਕੇ ਗੇਟ ਖੁੱਲ੍ਹਾ ਸੀ, ਉਸ ਤੋਂ ਬਾਅਦ ਦਵਾਈ ਪਾਈ ਆ, ਉਹਨਾਂ ਬੰਦੇ ਉੱਠੇ ਨਹੀਂ ਹੈਗੇ।
ਅੱਛਾ, ਉੱਠੇ ਨਹੀਂ,
ਇਸ ਤੋਂ ਬਾਅਦ ਹੀ ਇਹ ਬਾਹਰੋਂ ਲਾ ਕੇ ਤਾਂ ਇਹਨੂੰ ਟਾਈਟ ਕਰ।
ਉਸ ਤੋਂ ਬਾਅਦ ਉਹਨਾਂ ਨੇ ਬਾਹਰੋਂ ਐਂ ਟਾਈਟ ਕਰਤਾ।
ਟਾਈਟ ਕਰਤਾ ਬਿਲਕੁਲ।
ਇੱਕ ਉਧਰ ਪਿਆ ਸੀ, ਉਹ ਵੀ ਸੇਮ ਇੱਥੇ ਦੀ ਸੀ।
ਇੱਕ ਇੱਧਰ ਪਏ ਸੀਗੇ। ਦੇਖ ਸਕਦੇ ਹੋ ਵੀ ਘਰਾਂ 'ਚ ਵੜ ਕੇ ਯਾਰ ਕਮਾਲ ਦੀ ਗੱਲ ਆ, ਆਪਾਂ ਲੈ ਕਿਸੇ ਦੇ ਜਾਓ, ਆਪਣੀ ਦਿਨੇ ਵੀ ਆਪਾਂ ਗੇਟ ਨੂੰ ਦਿਨੇ ਵੀ ਆਪਾਂ ਗੇਟ ਖੜਕਾ ਕੇ ਅੰਦਰ ਵੜਾਂਗੇ, ਪਰ ਆਹ ਦੇਖੋ ਇੱਕ ਉਰੇ ਪਏ ਸੀਗੇ, ਦੋ ਜਣੇ ਉਰੇ ਪਏ ਸੀਗੇ ਆਹ ਕਮਰੇ 'ਚ।
ਹਾਂ, ਤਿੰਨੇ ਦੋ ਜਣੇ ਉਰੇ ਪਏ ਸੀ।
ਲਾ ਲਓ ਵੀ ਯਾਰ ਕਿੱਡੀ ਹਿੰਮਤ ਵੱਧ ਗਈ ਬੰਦਿਆਂ ਦੀ, ਘਰਾਂ 'ਚ ਟਾਰਗੇਟ ਘੱਟੋ ਘੱਟ ਅੱਠ ਤੋਂ ਦਸ ਚੋਰੀਆਂ ਹੋ ਗਈਆਂ ਆਹ ਮਹੀਨੇ ਡੇਢ ਮਹੀਨੇ 'ਚ। ਤੋਂ ਬਿਨਾਂ ਚਾਂਦੀ ਅੱਡ ਸੀ
ਅਠਾਰਾਂ ਤੋਲੇ ਸਿਆਉਣਾ ਬਣ ਗਿਆ ਸੀ, ਸਾਢੇ ਅਠਾਰਾਂ ਤੋਲੇ ਤੇ ਦਸ ਪੰਦਰਾਂ ਤੋਲੇ ਚਾਂਦੀ ਜਵਾਕਾਂ ਦੀ, ਬਾਕੀ ਝਾਂਜਰਾਂ ਝੁੰਜਰਾਂ ਦੀਆਂ
ਸਾਢੇ ਅਠਾਰਾਂ ਤੋਲੇ ਬੱਚਿਆਂ ਦੇ ਚਾਂਦੀ ਕੰਗਣੇ ਕੁੰਗਣੇ ਹੁੰਦੇ ਨੇ ਝਾਂਜਰਾਂ, ਯਾਨੀ ਕਿ ਜੋ ਚੋਰੀ ਹੋਈ ਹੈਗੀ ਸਾਡੇ ਸਾਬਕਾ ਸਰਪੰਚ ਸਾਹਿਬ ਸਰਦਾਰ ਗੁਰਜੰਟ ਸਿੰਘ ਜੀ ਸਾਹਮਣੇ ਬੈਠੇ ਨੇ।
ਲੇਡੀਜ਼ ਦੀਆਂ ਝਾਂਜਰਾਂ ਦੀਆਂ ਵਿੱਚ
ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ।
ਨਹੀਂ,
ਤੇ ਕੋਈ ਪਤਾ ਬਿਲਕੁਲ ਨਹੀਂ ਲੱਗਿਆ ਜੀ?
ਬਿਲਕੁਲ ਪਤਾ ਨਹੀਂ ਲੱਗਿਆ ਜੀ।
ਤੁਸੀਂ ਇੱਥੇ ਹੀ ਪਏ ਸੀ ਜੀ?
ਨਹੀਂ, ਬੇਟਾ ਪਿਆ ਸੀਗਾ ਅਤੇ ਦੂਜਾ ਭਰਾ ਪਿਆ ਸੀ, ਮੈਂ ਉੱਧਰ ਪੁਰਾਣਾ ਘਰ ਆ ਜੀ, ਨੀਚੇ ਉੱਧਰ ਪੈਂਦਾ ਆਪਣਾ।
ਹਾਂ, ਉਧਰ ਪੈਂਦੇ ਹੁੰਦੇ ਹੋ।
ਹਾਂਜੀ, ਬਿਲਕੁਲ। ਅੱਗੇ ਮੈਂ ਉੱਠਦਾ ਰਾਤ ਨੂੰ ਇੱਕ ਇੱਕ ਦੋ ਦੋ ਚੱਕਰ ਲਾਉਂਦਾ, ਵੈਸੇ ਫਾਰਮ ਕਰੀ ਲਾਈਟ ਮਾਰ ਲਈ, ਕਦੇ ਉਹ ਮਾਰ ਲਈ।
ਹਾਂ,
ਰਾਤ ਕੁਦਰਤ ਦਾ ਭਾਣਾ ਇਹ ਜੀ, ਤੁਸੀਂ ਲਾ ਲਓ ਮੈਂ ਬਾਥਰੂਮ ਕਰਨ ਵੀ ਨਹੀਂ ਉੱਠਿਆ। ਅਤੇ ਉੱਧਰ ਵਿੱਚ ਜਿੱਧਰ ਮੈਂ ਰਹਿੰਦਾ ਸੀਗਾ, ਚਲੋ ਮੈਂ ਕਿਹਾ ਇਹ ਬੱਚੇ ਨੇ ਰਾਈਫਲ ਰੂਫਲ ਵੀ ਮੇਰੇ ਲਈ ਉੱਧਰ ਹੀ ਸਾਰਾ ਕੁਛ ਥੱਲੇ ਨੀਚੇ ਹੁੰਦਾ ਸੀ।
ਜਿਹੜਾ ਸੰਦ ਸੀ ਤੁਹਾਡੇ ਲਵੀ ਸੀ।
ਹਾਂਜੀ, ਜਿਹੜਾ ਸੰਦ ਸੀ ਉਹ ਵੀ ਉੱਧਰ ਮੇਰੇ ਲਵੇ ਕਮਰੇ 'ਚ ਥੱਲੇ।
ਹੂੰ।
ਅਤੇ ਉਹ ਸਾਨੂੰ ਤੁਸੀਂ ਲਾ ਲਓ ਵੀ ਬਾਰਾਂ ਵੱਜ ਕੇ ਤਿੰਨ ਮਿੰਟ 'ਤੇ ਕੈਮਰੇ ਦੇ ਵਿੱਚ ਆ ਰਹੇ ਨੇ ਜੀ, ਦੋ ਵੱਜ ਕੇ ਦਸ ਮਿੰਟ ਵਾਂਗੂ ਸਾਡੇ ਘਰ ਤੋਂ ਬਾਹਰ ਜਦ ਕੈਮਰਾ।
ਦੋ ਘੰਟੇ ਲਾ ਕੇ ਗਏ ਨੇ।
ਹਾਂ, ਸਤਾਰਾਂ ਅਠਾਰਾਂ ਤੋਲੇ ਸੋਨਾ ਬਣਦਾ ਜੀ, ਜਿਹਦੇ ਵਿੱਚ ਇੱਕ ਇਕਾਹਠ ਹਜ਼ਾਰ ਦੀ ਨਕਦ ਰਾਸ਼ੀ ਤੀ ਸਾਡੀ ਅਤੇ ਪੱਚੀ ਹਜ਼ਾਰ ਦੀ ਇੱਕ ਰਾਸ਼ੀ ਸੀਗੀ ਅਤੇ ਬਾਕੀ ਗੁੜੀਆ ਦੇ ਤੀ ਬੇਟੀ ਦੇ ਉਹਦੇ ਵਿੱਚ ਪੈਸੇ
ਹਾਂ ਹਾਂ,
ਗੱਲਾਂ ਦੀ ਨਾਲ।
ਗੱਲਾ ਉਹਦੇ ਵਿੱਚ ਲਗਭਗ ਉਹ ਪਚਵੰਜਾ ਕੁ ਸੌ ਰੁਪਈਆ ਅਤੇ ਦੋ ਜਗ੍ਹਾ ਕਿੱਟਾਂ ਦੇ ਵਿੱਚ ਪੈਂਤੀ ਪੈਂਤੀ ਸੌ ਰੁਪਈਆ ਉਹ ਸੀਗਾ ਜੀ। ਅਤੇ ਜਿਹੜੀ ਚਾਂਦੀ ਸੀ ਜੀ, ਜਿਵੇਂ ਲਾ ਲਓ ਵੀ ਹੁਣ ਮੇਰੀ ਛੋਟੀ ਭਰਜਾਈ ਹੈਗੀ ਸਰਬਜੀਤ ਕੌਰ, ਉਹਦੀ ਚੂੜੀ ਦੇ ਉੱਤੇ ਨਾਮ ਲਿਖਿਆ ਹੋਇਆ ਸੀ ਜੀ ਚਾਂਦੀ ਦੀ, ਉਹ ਛੱਡ ਗਏ, ਇੱਕ ਕੜਾ ਛੱਡ ਗਏ, ਬਾਕੀ ਜਿਹੜੀ ਚਾਂਦੀ ਸੀਗੀ ਜੀ ਉਹ ਤੁਸੀਂ ਲਾ ਲਓ ਸਾਰੀ ਹੀ ਚਾਂਦੀ ਸੀ ਤਕਰੀਬਨ।
ਠੀਕ। ਜੇ ਕਹਿ ਦਈਏ ਵੀ ਸਾਰਾ ਹੀ ਲੈ ਗਏ ਜਿੰਨਾ ਸਮਾਨ ਘਰੇ ਪਿਆ ਤੀ।
ਹਾਂ ਜੀ, ਸਾਰੇ ਲੈ ਗਏ, ਹਾਂ ਜੀ।